ਦਸ ਮੁਰਗੀਆਂ ਮਗਰ ਮਿੱਤਰੋ, ਇੱਕ ਮੁਰਗੀ ਮਿਲ ਜੂ ਜਮਾ ਫ੍ਰੀ।
ਗਿਆਰਾਂ ਦੇਵਾਂਗੇ।
ਕਿਹੜੀ ਵੈਰਾਈਟੀ ਆ, ਕਿੰਨੇ ਚਿਰ ਦੀ ਆ, ਕਿੰਨਾ weight ਹੈ, ਕੀ ਗੱਲਬਾਤ ਆ?
ਇਹ ਇਹ ਆਰ ਆਰ ਮੁਰਗੀ ਹੈ ਜੀ ਇਹ।
ਠੀਕ ਹੈ।
ਬਿਲਕੁਲ ਠੀਕ ਹੈ ਜੀ। ਇਹ ਸੌ ਸੌ ਦਿਨ ਦੀ ਹੋ ਚੁੱਕੀ ਹੈ ਜੀ ਇਹ।
ਠੀਕ ਹੈ।
ਬਿਲਕੁਲ ਗੂੜੀ ਲਾਲ ਆ ਜੀ। ਠੀਕ ਆ।
ਜਿਵੇਂ ਆਪਾਂ ਕਹਿ ਸਕਦੇ ਹਾਂ ਤਿੰਨ ਕੁ ਮਹੀਨਿਆਂ ਤੋਂ ਉੱਪਰ ਆ।
ਹਾਂਜੀ, ਆਹ ਆਹ ਬਲੈਕ ਆਸਟ੍ਰੋਲੋਪ ਆ ਜੀ।
ਠੀਕ ਹੈ।
ਇਹ ਜਮਾ ਜੈਡ ਬਲੈਕ ਕਾਲੀ ਹੁੰਦੀ ਹੈ ਜੀ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਆਪਣੇ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਬਾਈ ਬਿੰਦਰ ਦੇ ਮੁਰਗੀ ਫਾਰਮ ਦੇ ਵਿੱਚ। ਤੇ ਬਾਈ ਨੇ ਮਿੱਤਰੋ ਅੱਜ ਧਮਾਕੇ ਕਰਨੇ ਆ ਵੱਡੇ। ਵੈਰਾਈਟੀ ਪਹਿਲਾਂ ਤਾਂ ਬਾਈ ਦਿੰਦਾ ਸੀ ਡੀਪੀ ਕ੍ਰੋਸ, ਤੇ ਹੁਣ ਲਗਭਗ ਵੈਰਾਈਟੀਆਂ ਸਾਰੀਆਂ ਹੀ ਮਿਲ ਜਾਣਗੀਆਂ ਤੋਂ। ਤੇ ਨਾਲ ਆਪਣੇ ਬਾਈ ਬਿੰਦਰ। ਹੋਰ ਬਿੰਦਰ ਕਿਵੇਂ ਆ?
ਕੀ ਹਾਲ ਆ ਬਾਈ? ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਠੀਕ ਹੈ।
ਤੁਹਾਨੂੰ- ਤੁਸੀਂ ਸਾਡੇ ਨਾਲ ਤਿੰਨ ਚਾਰ ਸਾਲ ਹੋ ਗਏ ਸਾਡੇ ਨਾਲ ਕੰਮ ਕਰਦੇ ਹੋ ਜੀ। ਠੀਕ ਆ, ਤੁਹਾਨੂੰ ਵੀ ਪਤਾ ਸਾਡਾ ਕੋਈ ਜ਼ਿਆਦਾ ਲਾਂਭਾ ਨਹੀਂ ਮਿਲਦਾ ਜੀ।
ਹਾਂ ਬਿਲਕੁਲ,
ਠੀਕ ਹੈ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਲੰਬਾ ਟਾਈਮ ਰਲ ਕੇ ਉਹ ਬੰਦਿਆਂ ਨਾਲ ਚੱਲਿਆ ਜਾਂਦਾ ਬਿੰਦਰਾ, ਜਿਹੜੇ ਬੰਦੇ ਇੱਕ ਨੰਬਰ ਕੰਮ ਕਰਦੇ ਆ, ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦੇ।
ਬਾਈ ਜੀ, ਤਿੰਨ ਸੌ ਫਾਰਮਰ ਕੰਮ ਕਰਦਾ ਜੀ ਪੂਰੇ ਨਾਰਥ ਇੰਡੀਆ 'ਚ ਆਪਣੇ ਨਾਲ।
ਠੀਕ ਹੈ।
ਹਾਂਜੀ,
ਤੇ ਹੁਣ ਮੈਨੂੰ ਐਂ ਦੱਸ, ਜਿਵੇਂ ਫਾਰਮ ਦੇ ਵਿੱਚ ਵੈਰਾਈਟੀ ਫਿਰਦੀ ਹੈ, ਕਿਹੜੀ ਵੈਰਾਈਟੀ ਆ, ਕਿੰਨੇ ਚਿਰ ਦੀ ਆ, ਕਿੰਨਾ weight ਹੈ, ਕੀ ਗੱਲਬਾਤ ਆ?
ਇਹ ਇਹ ਆਰ ਆਰ ਮੁਰਗੀ ਹੈ ਜੀ ਇਹ।
ਠੀਕ ਹੈ।
ਬਿਲਕੁਲ ਠੀਕ ਹੈ ਜੀ। ਇਹ ਸੌ ਸੌ ਦਿਨ ਦੀ ਹੋ ਚੁੱਕੀ ਹੈ ਜੀ ਇਹ।
ਠੀਕ ਹੈ।
ਬਿਲਕੁਲ ਗੂੜੀ ਲਾਲ ਆ ਜੀ। ਠੀਕ ਆ।
ਜਿਵੇਂ ਆਪਾਂ ਕਹਿ ਸਕਦੇ ਹਾਂ ਤਿੰਨ ਕੁ ਮਹੀਨਿਆਂ ਤੋਂ ਉੱਪਰ ਆ।
ਹਾਂਜੀ, ਆਹ ਆਹ ਬਲੈਕ ਆਸਟ੍ਰੋਲੋਪ ਆ ਜੀ।
ਠੀਕ ਹੈ।
ਇਹ ਜਮਾ ਜੈਡ ਬਲੈਕ ਕਾਲੀ ਹੁੰਦੀ ਹੈ ਜੀ।
ਠੀਕ ਹੈ।
ਇੱਥੇ ਆਪਣੇ ਕੋਲ ਢਾਈ ਹਜ਼ਾਰ ਮੁਰਗੀ ਇਹ ਹੈ ਜੀ, ਢਾਈ ਹਜ਼ਾਰ ਤਾਂਲੇ ਪਾਸੇ ਡੀਪੀ ਕ੍ਰੋਸ ਆ ਜੀ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਮੰਨ ਕੇ ਚਲੋ ਆਪਾਂ ਜੀ ਬਰਨਾਲੇ ਜ਼ਿਲ੍ਹੇ 'ਚ ਹੁਣ ਚਾਰ ਫਾਰਮ ਬਣਾ ਲਏ ਆ ਜੀ।
ਹਾਂਜੀ।
ਪਹਿਲਾਂ ਮੰਨ ਕੇ ਚਲੋ ਇੱਥੇ ਪਿੰਡ ਉੱਗੋ ਹੀ ਜ਼ਿਆਦਾ ਕਰਦੇ ਸੀ, ਡਿਮਾਂਡ ਜ਼ਿਆਦਾ ਹੋਣ ਕਰਕੇ ਪਹਿਲਾਂ ਅਸੀਂ ਮਹਾਰਾਸ਼ਟਰ ਤੋਂ ਮਾਲ ਲੈਂਦੇ ਰਹੇ ਹਾਂ, ਪੂਰਾ ਨਹੀਂ ਸੀ ਹੁੰਦਾ।
ਠੀਕ ਹੈ।
ਉੱਥੋਂ ਆਉਂਦੇ ਆਉਂਦੇ ਟਰਾਂਸਪੋਰਟੇਸ਼ਨ ਦੇ ਵਿੱਚ ਦਿੱਕਤ ਆਉਂਦੀ ਹੁੰਦੀ ਸੀ, ਇਸ ਕਰਕੇ ਸਾਰਾ ਬਰਡ ਅਸੀਂ ਆਪ ਹੀ ਪਾਲਣ ਲੱਗ ਗਏ ਜੀ।
ਠੀਕ ਹੈ।
ਠੀਕ ਆ, ਇੱਥੇ ਵੈਕਸੀਨਾਂ ਆਪਦੇ ਸਾਹਮਣੇ ਕਰਕੇ ਜੀ ਵਧੀਆ ਤੰਦਰੁਸਤ ਬਰਡ ਜੇ ਨਵੇਂ ਫਾਰਮਰ ਨੂੰ ਦਿੰਦੇ ਆ ਜੀ।
ਠੀਕ ਹੈ। ਠੀਕ ਹੈ। ਤੰਦਰੁਸਤ ਬਰਡ ਬਾਈ ਕਹਿੰਦਾ ਤਿਆਰ ਕਰਕੇ ਦਿੰਦਾ।
ਆਹ ਤੁਹਾਡੇ ਸਾਹਮ ਆਹ ਤੁਹਾਡੇ ਸਾਹਮਣੇ ਆ ਜੀ, ਤੁਹਾਡੇ ਸਾਹਮਣੇ ਆ ਬਾਈ ਜੀ।
ਆਰ I R breed ਹੈਗੀ ਇਹ।
ਨਹੀਂ ਤਾਂ ਮੁਰਗੀ ਸੁਸਤ ਹੋ ਜਾਂਦੀ ਹੈ ਜੀ।
ਠੀਕ ਹੈ।
ਆਹ ਆਹ ਦੇਖੋ ਜੀ, ਜਮਾ ਪੂਰੀ ਫੁੱਲ ਭੱਜਦੀ ਹੈ ਜੀ ਇਹ।
ਠੀਕ ਹੈ। ਠੀਕ ਹੈ। ਪੂਰੀ ਫੁੱਲ ਐਕਟਿਵ ਜਾਨਵਰ ਆ, ਜਿਵੇਂ ਕਹੀਏ ਕੁਆਲਿਟੀ ਵੀ ਇੱਕ ਨੰਬਰ ਆ ਤੇ ਜਾਨਵਰ ਵੀ ਇੱਕ ਨੰਬਰ ਆ।
ਆਹ ਦੇਖੋ, ਬਿਲਕੁਲ ਜੀ,
ਹੁਣ ਮੈਨੂੰ ਐਂ ਦੱਸ ਰੇਟ ਰੂਟ ਕੀ ਆ?
ਬਿਲਕੁਲ ਜੀ। ਰੇਟ ਬਾਈ ਇਹਦਾ ਤਿੰਨ ਸੌ ਰੁਪਏ ਰੇਟ ਆ ਜੀ। ਅੱਜ ਸਤਾਰਾਂ ਤਰੀਕ ਆ ਜੀ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਜੀ।
ਸਤਾਰਾਂ ਤਰੀਕ ਆ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਤਿੰਨ ਸੌ ਰੁਪਿਆ ਰੇਟ ਆ ਮੁਰਗੀ ਆਰ I R ਦਾ।
ਇਹ ਮੁਰਗੀ ਬਾਈ ਢਾਈ ਹਜ਼ਾਰ ਮੁਰਗੀ ਆਪਣੇ ਕੋਲ ਸਾਰੀ ਹੈ।
ਠੀਕ ਹੈ।
ਮੰਨ ਕੇ ਚਲੋ ਇਹ ਸੌ ਪੰਜਾਹ ਕੁ ਮੁਰਗਾ ਲੇਗਾ, ਡੇਢ ਸੌ ਬਸ, ਬਾਕੀ ਸਾਰੀ ਮੁਰਗੀ ਆ ਜੀ।
ਠੀਕ ਹੈ।
ਮੁਰਗਾ ਅਸੀਂ ਸਾਰਾ ਵੇਚਤਾ ਜੀ ਦੋ ਸੌ ਰੁਪਏ ਕਿਲੋ ਜੀ, ਦਿੱਲੀ ਮੰਡੀ ਜੀ।
ਠੀਕ ਹੈ। ਠੀਕ ਹੈ। ਮੁਰਗਾ ਵੇਚਤਾ ਤੇ ਆ ਹੁਣ ਇਹਨਾਂ ਦਾ ਧਮਾਕਾ ਹੀ ਆ।
ਮੁਰਗੀ ਰਹਿ ਗਈ, ਮੁਰਗੀ ਰਹਿ ਗਈ ਜੀ।
ਤੇ ਜੇ ਹੁਣ ਕਿਸੇ ਵੀਰ ਨੇ ਦਸ ਲੈ ਲਈਆਂ ਇਕੱਠੀਆਂ ਤੈਨੂੰ ਉਹਦੇ ਵਾਸਤੇ?
ਇੱਕ ਮੁਰਗੀ ਇੱਕ ਮੁਰਗੀ ਫ੍ਰੀ ਦੇਵਾਂਗੇ ਬਾਈ, ਗਿਆਰਾਂ ਦੇਵਾਂਗੇ।
ਠੀਕ ਹੈ। ਦਸ ਮੁਰਗੀਆਂ ਮਗਰ ਮਿੱਤਰੋ, ਇੱਕ ਮੁਰਗੀ ਮਿਲ ਜੂ ਜਮਾ ਫ੍ਰੀ। ਤੇ ਵੈਰਾਈਟੀ ਆ ਰਹੀ ਇਧਰਲੇ ਪਾਸੇ ਚੈੱਕ ਕਰ ਸਕਦੇ ਹੋ, ਕੁਆਲਿਟੀ ਜਮਾ ਇੱਕ ਨੰਬਰ ਆ। ਤੇ ਵਿੱਚ ਤੇ ਬਲੈਕ ਆਸਟ੍ਰੋਲੋਰਪ ਵੀ ਫਿਰਦੀ ਆ।
ਹਾਂਜੀ ਹਾਂ, ਦੋ ਸੌ ਮੁਰਗੀ ਬਲੈਕ ਆਸਟ੍ਰੋਲੋਪ ਆ ਜਿਹੜੀ ਗੂੜੀ ਜੈਡ ਬਲੈਕ ਆ ਜੀ, ਉਹ ਦੇਖੋ ਜੀ।
ਠੀਕ ਹੈ। ਠੀਕ ਹੈ। ਇਹਦਾ ਰੇਟ ਰੂਟ
ਸੇਮ ਰੇਟ ਆ ਬਾਈ, ਜਿਹੜਾ ਮਰਜ਼ੀ ਲੈ ਜੇ ਅਗਲਾ, ਆਪਾਂ ਨੂੰ ਕੋਈ ਚੱਕਰ।
ਠੀਕ ਹੈ, ਚਾਹੇ ਆਰ I R ਲੈ ਜੇ, ਚਾਹੇ ਲੈ ਜੇ ਬਲੈਕ ਆਸਟ੍ਰੋਲੋਰਪ।
ਇਹ ਤਾਂ ਵਹਿਮ ਆ ਬਾਈ ਲੋਕਾਂ ਦਾ ਯਾਰ, ਸਾਰੀਆਂ ਮੁਰਗੀਆਂ ਆਂਡੇ ਦਿੰਦੀਆਂ ਯਾਰ।
ਠੀਕ ਹੈ।
ਅਸੀਂ ਤਾਂ ਦੋ ਸਾਲ ਹੋ ਗਏ ਡੀਪੀ ਕ੍ਰੋਸ ਵੀ ਵੇਚਦਿਆਂ ਨੂੰ, ਉਹ ਵੀ ਲੋਕਾਂ ਕੋਲੇ ਬਾਈ ਪੂਰੇ ਆਂਡੇ ਦਿੱਤੇ ਆ ਯਾਰ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ,
ਆਂਡੇ ਉਂਡੇ ਦੇਣਗੀਆਂ ਪੂਰੇ ਫੁੱਲ ਮਿੱਤਰੋ, ਜੇ ਕਿਸੇ ਵੀਰ ਨੇ ਲੈ ਕੇ ਜਾਣੀਆਂ।
ਪੂਰੇ ਬਾਈ, ਪੂਰੇ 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 ਆ ਤੇਰੇ ਸਾਹਮਣੇ।
ਤੇ ਲੋਕੇਸ਼ਨ ਕਿੱਥੇ ਜੇ ਪਹੁੰਚੇ ਬੰਦਾ?
ਲੋਕੇਸ਼ਨ ਬਾਈ ਪਿੰਡ ਉਗੋਕੇ, ਜਿਹਨੂੰ ਮਰਜ਼ੀ ਆ ਕੇ ਪੁੱਛ ਲਓ, ਪੱਪੂ ਚੂਚੇ ਵਾਲਾ। ਜਿਹੜਾ ਆਪਣੇ ਮੇਨ ਫਾਰਮ ਆ, ਤੁਹਾਨੂੰ ਪਤਾ ਹੀ ਹੈ ਜੀ ਕਿ ਉੱਗੋ ਪਿੰਡ ਤੋਂ ਜਿਹੜਾ ਚੀਮਿਆਂ ਨੂੰ ਸੜਕ ਜਾਂਦੀ ਆ, ਲਿੰਕ ਰੋਡ ਜੀ, ਨਾਲੇ ਦੇ ਉੱਤੇ ਆਪਣੇ ਦੋਨੇ ਫਾਰਮ ਨਾਲੇ ਦੇ ਉੱਤੇ ਆ ਜੀ।
ਠੀਕ ਹੈ। ਹਾਂਜੀ, ਠੀਕ ਹੈ, ਦੋਨੇ ਫਾਰਮ ਨਾਲੇ ਦੇ ਉੱਪਰ ਹੀ ਆ ਮਿੱਤਰੋ।
ਇੱਕ ਇੱਕ ਸੱਜੇ ਪਾਸੇ, ਖੱਬੇ ਪਾਸੇ ਆ ਜੀ, ਦੋਨੇ ਫਾਰਮ ਆਪਣੇ ਆ ਜੀ।
ਠੀਕ ਹੈ,
ਜਿਹੜੇ ਮਰਜ਼ੀ ਫਾਰਮ ਜਾ ਕੇ ਤੁਸੀਂ ਮੁਰਗੀਆਂ ਲੈ ਸਕਦੇ ਹੋ।
ਠੀਕ ਹੈ। ਤੇ ਮੋਬਾਈਲ ਨੰਬਰ ਹੈਗਾ ਜੀ ਨੱਬੇ ਚਾਰ ਸੌ ਦਸ ਜ਼ੀਰੋ ਛਿਆਨਵੇਂ ਇਕਹੱਤਰ।
ਹਾਂਜੀ ਹਾਂ, ਪੁਰਾਣਾ ਇੱਕ ਨੰਬਰ ਹੀ ਹੈ ਬਾਈ ਆਪਣਾ।
ਠੀਕ ਹੈ, ਇਹ ਨੰਬਰ ਆ ਬਾਈ ਦਾ, ਚੱਕ ਕੇ ਮਿੱਤਰੋ ਫੋਨ ਨੰਬਰ ਲਾ ਲਿਓ।
ਕਈ ਵਾਰੀ ਬਾਈ ਫੋਨ ਚੱਕਿਆ ਨਹੀਂ ਜਾਂਦਾ ਹਨਾ, ਤੁਸੀਂ ਜਦੋਂ ਮਰਜ਼ੀ ਆ ਜਾਓ ਯਾਰ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ,
ਠੀਕ ਆ, ਮਾਲ ਤੁਹਾਨੂੰ ਮਿਲੂਗਾ, ਖਾਲੀ ਨਹੀਂ ਮੋੜਦੇ।
ਠੀਕ ਹੈ। ਜੇ ਫੋਨ ਵਾਲਾ ਬੰਦਾ ਬਾਹਰ ਆ, ਮਤਲਬ ਇੱਥੇ ਆ ਬਾਈ ਹੋਣਗੇ ਇੱਥੇ ਫਾਰਮ ਦੇ ਵਿੱਚ।
ਆਹ ਦੇ ਬਈ ਕਿੰਨੇ ਬੰਦੇ ਆ ਹੋਊਗਾ, ਉਹ ਮੇਰਾ ਦਾਦਾ ਖੜਾ ਉਹ ਹੋਊਗਾ, ਉਹ ਸਾਡਾ ਬੰਦਾ ਗਾ, ਚਾਚੇ ਦਾ ਮੁੰਡਾ ਉਹ ਖੜਾ ਗਾ ਬਾਈ।
ਠੀਕ ਹੈ, ਵੀ ਇੱਥੇ ਕੋਈ ਨਾ ਕੋਈ ਮਿਲੂਗੀ ਮਿਲੂਗਾ ਵੀ ਖਾਲੀ ਨਹੀਂ ਮੁੜਦਾ ਜਿਹੜਾ ਬੰਦਾ ਕੇਰਾਂ ਆ ਗਿਆ ਚੱਲ ਕੇ।
ਹਾਂ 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 ਬਾਈ, ਸਾਰੇ ਮਿਲਣਗੇ। ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ, ਕਰ ਦੋ ਮਿੱਤਰੋ ਦੱਬ ਕੇ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ ਬਿੰਦਰ ਸਮਾਂ ਕੱਢਣ ਲਈ।